ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ ਜੱਟਾ, ਥੱਕ ਗਈ ਕਰਾਉਂਦੀ ਮੈਂ ਜ਼ਮਾਨਤਾਂ। ਮਟਿਆਰ ਸਮਝਾਉਂਦੀ ਐ, ਭਲਿਆ ਮਾਨਸਾ ਲੜਾਈਆਂ ਝਗੜਿਆਂ 'ਚ ਕੱਖ ਨਹੀਂ ਪਿਆ, ਸਾਰਾ ਕੁਝ ਇੱਥੇ ਰਹਿ ਜਾਂਦੇ। ਇੱਕ ਪੰਗਾ ਮੁੱਕਦਾ ਨਹੀਂ, ਤਿੰਨ ਹੋਰ ਤਿਆਰ ਹੁੰਦੇ। ਸਮਝ ਆ ਰਹੀ ਵੀਰਾਂ ਨੂੰ? ਤਾੜ ਦਿਓ ਮਾਰੀ ਇੱਕ ਜੇ ਸਮਝ ਆ ਰਹੀ ਤਾਂ। ਓਕੇ, ਆ ਰਹੀ ਹੈ ਜੀ, ਆ ਰਹੀ ਹੈ ਸਮਝ। ਬਹੁਤ ਵਧੀਆ ਸਾਊਂਡ ਹੈ ਬਾਈ ਜੀ, ਕੀ ਬਾਤ ਹੈ। ਇੱਕ ਨਾ ਚੀਜ਼ ਪਰੇਸ਼ਾਨ ਕਰ ਰਹੀ ਹੈ ਕੁਝ ਜ਼ਿਆਦਾ, ਬੇਸ ਬਹੁਤ ਜ਼ਿਆਦਾ ਹੋ ਰਿਹਾ, ਉਹ ਥੋੜਾ ਜਿਹਾ ਬੋਲਣ ਵੇਲੇ ਬੋਲਣ ਵੇਲੇ ਥੋੜਾ ਜ਼ੋਰ ਘੱਟ ਲਾ ਕਰੋ। ਹਾਜ਼ਰਾ ਮਟਿਆਰ ਕੀ
ਜਾਪਦੀ ਨੀ ਸੌਖੀ ਅੱਖਾਂ ਲਾਲ ਤੇਰੀਆਂ,
ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ,
ਜਾਪਦੀ ਨੀ ਸੌਖੀ ਅੱਖਾਂ ਲਾਲ ਤੇਰੀਆਂ।
ਉਹ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਨਾਲ ਦੇ ਵੀ ਤੇਰੇ ਜੱਟ ਚੱਕਵੇਂ ਬੜੇ, ਕੰਮ ਨੀ ਸ਼ਰੀਫਾਂ ਵਾਲੇ ਥੋਡੇ।
ਉਹ ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ। ਉਹ ਕਿੰਨਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ,
ਏਰੀਏ 'ਚ ਤੂੰ ਕਰਵਾਤੀ ਲਾ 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 ਲਾ।
ਲੋ ਬੜਿਆਂ ਦਿਨਾਂ ਦਾ ਆਇਆ ਕਰਦਾ ਮੈਂ ਟਾਲਾ,
ਏਰੀਏ 'ਚ ਤੂੰ ਕਰਵਾਤੀ ਲਾ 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 ਲਾ।
ਉਹ ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਮਾਰ ਕੇ ਖੰਗੂਰਾ ਜੇ ਸ਼ਰੀਕ ਲੰਘ ਜਾਵੇ, ਫਿਰ ਜੱਟੀਏ ਜਵਾਨੀ ਤੇਰੇ ਲਾਹਣਤਾਂ।
ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਗਈ ਕਰਾਉਂਦੀ ਮੈਂ ਜਮਾਨ। ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ, ਥੱਕ ਗਈ ਕਰਾਉਂਦੀ ਮੈਂ ਜਮਾਨਤਾਂ।
ਆਹ ਸਾਰੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ,
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ,
ਉਹ ਸੀਗੇ ਵਾਲ ਵਾਂਗੂ ਅੱਖ ਵਿੱਚ ਰੜਕਦੇ ਮੇਰੇ।
ਭੱਜ ਭੱਜ ਜਾਨਾ ਲੜਾਈ ਦੇ ਤੂੰ ਨੇੜੇ।
ਉਹ ਦੁੱਖੀ ਦੇ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ। ਉਹ ਦੁੱਖੀ ਦੇ ਬੰਦੇ ਸੀਗੇ ਹਵਾ ਕਰਦੇ, ਸਿਰੇ ਦੀਆਂ ਜੂਠਾਂ ਦੇ ਸੀ ਕੀੜੇ ਲੜਦੇ।
ਬਾਲਾ ਸੱਟ ਲੋਕ ਜੱਟਾ ਹੋ ਮਰ ਜਾ, ਟੁੱਟ ਗਏ ਹੋਏ ਜੇ ਗੋਡੇ ਮੋਢੇ।
ਉਹ ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਮਹਿੰਗੀ ਵਿੱਚ ਤੈਨੂੰ ਇੰਨੀ ਅੱਤ ਕਰਵਾਉਣੀ।
ਓ ਜੱਟੀਏ ਮਲੰਗਾ ਕੇ ਧੌਣ ਨਹੀਂ ਝੁਕਾਉਣੀ।
ਮਹਿੰਗੀ ਵਿੱਚ ਤੈਨੂੰ ਇੰਨੀ ਅੱਤ ਕਰਵਾਉਣੀ।
ਓ ਜੱਟੀਏ ਸ਼ਰੀਕਾ ਕੇ ਧੌਣ ਨਹੀਂ ਝੁਕਾਉਣੀ।
ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜੇ ਬੱਜਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ। ਇੰਨੀਆਂ ਵੀ ਚੰਗੀਆਂ ਨਹੀਂ ਹੁੰਦੀਆਂ ਦਲੇਰੀਆਂ, ਆੜੇ ਬੱਜਟਾ ਵੀ ਤੈਨੂੰ ਫਿਕਰਾਂ ਨਹੀਂ ਮੇਰੀਆਂ।
ਓ ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ, ਸਾਲੇ ਉਹ ਛਲਾਰੂ ਸੀਗੇ ਜ਼ਿਆਦਾ ਵਿਗੜੇ ਨਹੀਂ, ਮੈਂ ਕਿਹਾ ਬਣਦਾ ਸੀ ਇੰਨਾ ਸਨਮਾਨ ਤਾਂ।
ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਕੇ ਕਰਾਉਂਦੀ ਮੈਂ ਜਮਾਨ। ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ, ਥੱਕ ਕੇ ਕਰਾਉਂਦੀ ਮੈਂ ਜਮਾਨ ਦਾ। ਓਏ
ਆਓ ਪੂਰੇ ਬੇਸਬਾਲਾਂ ਨਾਲ ਅਸੀਂ ਸੇਕੇ ਆ ਪੁੜੇ,
ਪੰਗਾ ਲੈ ਬਿਨਾ ਤੁਸੀਂ ਕਦੇ ਨਹੀਂ ਮੁੜੇ।
ਉਹ ਬਿੱਲੋ ਪੂਰੀ ਰੀਝ ਨਾਲ ਅਸੀਂ ਸੇਕੇ ਆ ਪੁੜੇ।
ਪੰਗਾ ਲੈ ਬਿਨਾ ਤੁਸੀਂ ਕਦੇ ਨਹੀਂ ਮੁੜੇ।
ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਵਾਲੇ ਮਾਰਦਾ। ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਵਾਲੇ ਮਾਰਦਾ।
ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਸੋਹਣਿਆ, ਉਹਦਾ ਉੱਡਣੇ ਕਬੂਤਰਾਂ ਨੂੰ ਛੋਕੇ।
ਉਹ ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਕੜੀ ਵਾਲੇ ਦੇ ਬਰਾੜਾ ਵੀ ਤੂੰ ਬਣ ਜਾ ਸਿਆਣਾ।
ਉਹ ਦੁੱਕੀ ਦਿੱਕੀ ਦੀ ਮੈਂ ਕਦੇ ਕਰੀ ਪਰਵਾਹ ਨਾ।
ਕਿਸੇ ਨੇ ਲੜਾਈ ਵਿੱਚੋਂ ਕੀ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਏ ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਬਿੱਲੋ ਜਿੰਨਾ ਚਿਰ ਡੌਲਿਆਂ 'ਚ ਜਾਣਦਾ।
ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਕੇ ਕਰਾਉਂਦੀ ਮੈਂ ਜਮਾਨ।
ਓ ਵੱਡੇ ਵੈਲੀ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ,
ਉਹ ਸਾਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਦੇ ਦੇ ਦਿਨ ਪੰਗਾ ਪਾਈ ਰੱਖਦਾ।
ਉਹ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਰਹਿੰਦਾ ਕਰਦੀ ਸ਼ਰਾਬ ਨਾਲ ਰੱਜਿਆ, ਕਈ ਵਾਰੀ ਵੇ ਕੰਧਾਂ ਦੇ ਵਿੱਚ।
ਔਖੀ ਹੋ ਜੂ ਜੇਲ੍ਹ ਕੱਟਣੀ, ਕਾਹਨੂੰ ਮਾਰਦਾ ਫਿਰੇ ਲਲਕਾਰੇ।